ਬਹੁਤ ਬਹੁਤ ਸਵਾਗਤ ਹੈ ਸਟੂਡੈਂਟਸ ਸਾਰਿਆਂ ਦਾ ਸੋ ਸਟੱਡੀ ਵੀਜ਼ਾ ਦੇ ਸਿਨੈਰੀਓ ਦੇ ਵਿੱਚ ਇੱਕ ਨਵਾਂ ਐਡੀਸ਼ਨ ਹੋਇਆ ਡੈਨਮਾਰਕ ਇੱਕ ਨਵੀਂ ਆਪਸ਼ਨ ਐਡ ਹੋਈ ਹੈ ਸੋ ਡੈਨਮਾਰਕ ਨੂੰ ਐਕਸਪਲੋਰ ਕਰਾਂਗੇ ਡੈਨਮਾਰਕ ਦੇ ਕੀ ਫਾਇਦੇ ਨੇ ਕਿੰਨਾ ਕੁ ਡੈਨਮਾਰਕ ਦਾ ਬਜਟ ਰਹੂਗਾ ਬਾਕੀ ਕੰਟਰੀਜ਼ ਨਾਲ ਡੈਨਮਾਰਕ ਨੂੰ ਜੇ ਕੰਪੇਅਰ ਕਰੀਏ ਤਾਂ ਕਿੱਥੇ ਇੱਕ ਠਹਿਲਦਾ ਡੈਨਮਾਰਕ ਜੇ ਸਟੂਡੈਂਟਸ ਦੇ ਪੱਖ ਤੋਂ ਦੇਖੀਏ ਉਹਨਾਂ ਦੇ ਪ੍ਰੋਫਾਈਲ ਦੇ ਪੱਖ ਤੋਂ ਦੇਖੀਏ ਆਈਐਲਟਸ ਦੀ ਕਿੰਨੀ ਕੁ ਜ਼ਰੂਰਤ ਹੈ ਖਰਚਾ ਸਟੂਡੈਂਟ ਦਾ ਕਿੰਨਾ ਹੋਊਗਾ ਕਿ ਸਟੂਡੈਂਟਸ ਸਪਾਊਸ ਨੂੰ ਨਾਲ ਲਿਜਾ ਸਕਦਾ ਜਾਂ ਨਹੀਂ ਲਿਜਾ ਸਕਦਾ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਰਿਕ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ ਸਨੇਹਾ ਜੀ ਬਹੁਤ ਬਹੁਤ ਸਵਾਗਤ ਸਰ ਜੀ ਸੋ ਡੈਨਮਾਰਕ ਨਵਾਂ ਐਡੀਸ਼ਨ ਹੈ ਡੈਨਮਾਰਕ ਦੇ ਫਾਇਦੇ ਕੀ ਨੇ ਸਰ ਦੇਖੋ ਡੈਨਮਾਰਕ ਦਾ ਸਭ ਤੋਂ ਪਹਿਲੇ ਤਾਂ ਬੈਨੀਫਿਟ ਇਹ ਹੈ ਕਿ ਸਪਾਊਸ ਨਾਲ ਜਾ ਸਕਦਾ ਸੋ ਲੋ ਕਾਸਟ ਫੀਸ ਹੈਗੀ ਆ ਕਿਉਂਕਿ ਹੁਣ ਹਰ ਕੰਟਰੀ ਬਹੁਤ ਐਕਸਪੈਂਸਿਵ ਹੋ ਗਈ ਆ ਯੂਕੇ ਸਪਾਉਜ਼ ਥੋੜਾ ਡਿਫਿਕਲਟ ਹੋ ਗਿਆ ਕੈਨੇਡਾ ਦੇ ਰੂਲਸ ਚੇਂਜ ਹੋਏ ਆ ਉੱਤੇ ਵੀ ਹੁਣ ਰਿਜ਼ਲਟਸ ਤੇ ਮਤਲਬ ਸਕਸੈਸ ਰੇਟ ਤੇ ਆਬਵੀਅਸ ਹੈ ਕਿ ਉਹਦਾ ਅਸਰ ਪਏਗਾ ਸੋ ਐਸ ਟਾਈਮ ਸੋ ਕਿਹੜੀ ਕੰਟਰੀ ਦੇ ਸਟੂਡੈਂਟਸ ਤੁਹਾਨੂੰ ਲੱਗਦਾ ਡਾਇਵਰਟ ਹੋਣਗੇ ਜਾਂ ਹੋਣਾ ਚਾਹੀਦਾ ਡੈਨਮਾਰਕ ਸਰ ਜ਼ਿਆਦਾ ਮੈਨੂੰ ਲੱਗਦਾ ਹੈ ਕਿ ਯੂਕੇ ਦੇ ਹੋਣਗੇ ਕਿਉਂਕਿ ਯੂਕੇ ਨੋ ਡਾਊਟਸ ਪਾਉਜ਼ ਦੀ ਫਰਸਟ ਡੈਸਟੀਨੇਸ਼ਨ ਸਹੀ ਕੀ ਸਪਾਊਸ ਨਾਲ ਜਾ ਸਕਦਾ ਸੀਗਾ ਸੋ ਉਹ ਯੂਰਪ ਨੂੰ ਮੋਲਡ ਹੋਣ ਗਿਆ ਉਹਨਾਂ ਕੋਈ ਆਲਟਰਨੇਟਿਵ ਵੀ ਨਹੀਂ ਸਪਾਊਸ ਲਈ ਈਜ਼ੀ ਹੈ ਡੈਨਮਾਰਕ ਜਾਣਾ ਸਰ ਬਿਲਕੁਲ ਕਿਉਂਕਿ ਇੱਥੇ ਹੈਗਾ ਕਿ ਪਲੱਸ 2 ਜਿਹੜਾ ਜਿਹਨੇ ਸਟੱਡੀ ਕੀਤੀ ਹੈ ਪਲੱਸ 2 ਉਹਦਾ ਵੀ ਸਪਾਊਸ ਨਾਲ ਜਾ ਸਕਦਾ ਵਾ ਗ੍ਰੈਜੂਏਸ਼ਨ ਦਾ ਵੀ ਜਾ ਸਕਦਾ ਸਪਾਊਸ ਦੀ ਕੋਈ ਸਟੱਡੀ ਮੈਟਰ ਨਹੀਂ ਕਰਦੀ ਉਹਦੇ ਫੰਡਸ ਨਹੀਂ ਦਿਖਾਣੇ ਪੈਣਗੇ ਔਰ ਹੋਰ ਵੀ ਬਹੁਤ ਬੈਨੀਫਿਟਸ ਹੈਗੇ। ਪਰਸਪਾਸ ਵੀ ਕੋਈ एलिਜੀਬਿਲਟੀ ਨਹੀਂ ਚਾਹੀਦੀ। ਕੋਈ एलिਜੀਬਿਲਟੀ ਨਹੀਂ ਚਾਹੀਦੀ। ਔਰ ਉਸ ਤੋਂ ਬਾਅਦ ਅਗਰ ਹੋਰ ਬੈਨੀਫਿਟਸ ਲਗਾ ਲੋ ਕਿ ਤੁਹਾਨੂੰ ਇੱਥੇ ਐਨਓਸੀ ਨਹੀਂ ਚਾਹੀਦੀ, ਮੈਡੀਕਲ ਟੈਸਟ ਨਹੀਂ ਹੈਗਾ ਵਾ। ਸੋ ਕਾਫੀ ਸਮੂਥ ਪ੍ਰੋਸੈਸ ਆ ਕਿ ਟਿਊਸ਼ਨ ਫੀਸ ਡਾਏਗੀ, ਐਮਬੈਸੀ ਫਾਈਲ ਲੱਗੇਗੀ। ਹਾਂ ਰੈਂਡਮਲੀ ਇੰਟਰਵਿਊ ਆ ਸਕਦੀ ਆ। ਸੋ ਲੈਟਸ ਸੀ। ਉਹ ਵੀ ਜਦੋਂ ਇੰਨੇ ਫਾਇਦੇ ਹੁੰਦੇ ਆ ਤਾਂ ਇੱਕਦਮ ਸਵਾਲ ਆਉਂਦਾ ਮਨ ਦੇ ਵਿੱਚ ਬਜਟ ਕਿੰਨਾ ਹੈ। ਬਿਲਕੁਲ ਸਰ ਇਹਦਾ ਸਭ ਤੋਂ ਪਲੱਸ ਪੁਆਇੰਟ ਹੈ ਇਹ ਕਿ ਬਜਟ ਥੋੜਾ ਰਹੇਗਾ ਵਾ। ਕਿ ਅਗਰ ਤੁਸੀਂ ਪਲੱਸ 2 ਸਟੂਡੈਂਟ ਹੈਗੇ ਹੋ ਤਾਂ ਤੁਹਾਡਾ ਜਿਹੜਾ ਟਿਊਸ਼ਨ ਫੀਸ ਆਏਗੀ ਉਹ ਜਿਹੜੀ ਤੁਹਾਡੀ ਹੈਗੀ ਹੈ 75 ਕੇ ਤੋਂ ਲੈ ਕੇ 10 ਕੇ ਯੂਰੋਪੀਅਨ ਕਰੰਸੀਜ਼ ਅਕੋਰਡਿੰਗ ਰਹੇਗੀ। ਜਿਹੜੀ ਐਲੀਜੀਬਿਲਟੀ ਦੀ ਗੱਲ ਕਰਦੇ ਆ ਚਲੋ ਸਪਾਊਸ ਵੀ ਹੋ ਗਿਆ ਬਜਟ ਵੀ ਬਹੁਤ ਘੱਟ ਹੈ। ਈਜ਼ੀ ਹੈ ਟਾਈਮਲੀ ਹੋ ਜਾਂਦਾ। ਸਟੂਡੈਂਟ ਦੀ ਐਲੀਜੀਬਿਲਟੀ ਦੀ ਗੱਲ ਕਰੀਏ ਕੀ ਕੀ ਚਾਹੀਦਾ? ਕੀ ਦੀ ਗੱਲ ਕਰੀਏ ਤਾਂ ਪਲੱਸ 2 ਸਟੂਡੈਂਟ ਦੀ ਜਿਹੜੀ ਹੈਗੀ ਆ ਤੁਹਾਡੀ ਜਿਹੜੀ ਪਲੱਸ 2 ਦੇ ਵੀ ਅਕੈਡੈਮਿਕ ਤੇ ਮਾਰਕਸ ਹੋਣੇ ਚਾਹੀਦੇ ਆ ਉਹ 55% ਹੋਣੇ ਚਾਹੀਦੇ ਆ। ਪਲੱਸ ਤੁਹਾਡਾ ਆਇਲ ਸਕੋਰ ਆਇਲਸ ਕੰਪਲਸ਼ਨ ਹੈ ਕਿ ਆਇਲ ਸਕੋਰ ਤੁਹਾਡਾ 6.6 not less than 5.5 ਆ ਪੀਟੀ ਦੀ ਗੱਲ ਕਰੀਏ ਤਾਂ ਪੀਟੀ ਦਾ ਜਿਹੜਾ 50 not less than 50 ਹੈਗਾ ਐਂਡ ਇਹਦੇ ਵਿੱਚ ਜਿਹੜਾ ਪਾਸ ਆਊਟ ਹੈਗਾ 2021 ਪਾਸ ਆਊਟ ਐਲੀਜੀਬਲ ਹੈਗਾ ਔਰ ਗ੍ਰੈਜੂਏਸ਼ਨ ਲਈ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਤੁਹਾਡੀ ਪਰਸੈਂਟੇਜ 55 ਚਾਹੀਦੀ ਆ ਸੋ ਸੁਨੇਹਾ ਜੀ ਬਹੁਤ ਕੁਝ ਪੋਜ਼ਿਟਿਵ ਹੈ ਬਜਟ ਬੜਾ ਪੋਜ਼ਿਟਿਵ ਹੈ ਫ੍ਰੈਂਡਲੀ ਹੈ 스ਪਾ우스 ਨੂੰ ਵੀ ਲਿਜਾ ਸਕਦੇ ਆ ਇਵਨ ਪਲੱਸ 2 ਵਾਲੇ ਵੀ 스ਪਾ우스 ਨੂੰ ਲਿਜਾ ਸਕਦੇ ਐ ਐਲੀਜੀਬਿਲਟੀ ਸਟੂਡੈਂਟ ਦੀ ਮੇਨ ਜਿਹੜਾ ਐਪਲੀਕੈਂਟ ਆ ਉਹਦੀ ਕੀ ਕੀ ਹੈ ਸਰ ਦੇਖੋ ਪਲੱਸ 2 ਸਟੂਡੈਂਟ ਦੀ ਜਿਹੜੀ ਐਲੀਜੀਬਿਲਟੀ ਹੈਗੀ ਆ ਉਹਦੇ ਆਪਣੇ ਐਕਾਡੈਮਿਕ ਤੇ ਵਿੱਚ ਜਿਹੜੇ ਹੈਗੇ ਆ ਉਹ 55% ਹੋਣੇ ਚਾਹੀਦੇ ਆ ਐਂਡ ਆਲਸੋ ਸਕੋਰ ਦੀ ਗੱਲ ਕਰੀਏ 6 ਨਾਟ ਲੈਸ ਦਨ 5.5 ਪੀਟੀ 50 ਨਾਟ ਲੈਸ ਦਨ 50 ਔਰ ਇਹਦੇ ਵਿੱਚ ਜਿਹੜਾ ਪਾਸ ਆਊਟ ਚੱਲੇਗਾ ਉਹ 2021 ਪਾਸ ਆਊਟ ਚੱਲੇਗਾ ਔਰ ਗ੍ਰੈਜੂਏਸ਼ਨ ਦੀ ਗੱਲ ਕਰੀਏ ਪਰਸੈਂਟੇਜ 55 ਚਾਹੀਦੇ ਆ ਐਜ਼ ਆ 46.5 ਨਾਟ ਲੈਸ ਦੈਨ 5.5 ਔਰ ਪੀਟੀ ਦੀ ਗੱਲ ਕਰੀਏ ਪੀਟੀ ਦੇ ਵਿੱਚ 59 ਨਾਟ ਲੈਸ ਦੈਨ 54 ਆ ਬਟ ਗੈਪ ਅਗੇਨ ਅ ਸੈਪਟੇਬਲ ਆ 2017 ਪਾਸ ਆਊਟ ਵੀ ਆਪਣੇ ਸਪਾਊਸ ਦੇ ਨਾਲ ਜਾ ਸਕਦਾ ਹੈ ਗ੍ਰੈਜੂਏਸ਼ਨ ਕੁਇਨ ਟੇਕ ਦੀ ਵੀ ਗੱਲ ਕਰ ਲੈਂਦੇ ਆ ਪ੍ਰੈਜ਼ੈਂਟਲੀ ਕਿਹੜਾ ਇਨਟੇਕ ਸਰ ਉਹ ਸੈਪਟੈਂਬਰ ਇਨਟੇਕ ਹੈਗਾ ਵਾ ਔਰ ਓਪਨ ਹੋ ਚੁੱਕਾ ਐਪਲੀਕੇਸ਼ਨਸ ਲਗਨੀਆ ਸਟਾਰਟ ਹੋ ਗਿਆ ਸੋ ਸਟੂਡੈਂਟ ਗ੍ਰੈਬ ਕਰ ਸਕਦਾ ਸਟੂਡੈਂਟਸ ਨੂੰ ਵਰਕਿੰਗ ਰਾਈਟਸ ਮਿਲਣਗੇ ਬਿਲਕੁਲ ਸਰ 20 ਆਵਰਸ ਪਰ ਵੀਕ ਔਰ ਜਿਹੜਾ ਉਹਨਾਂ ਦਾ ਸਪਾਊਸ ਜਾਊਗਾ ਉਹਨੂੰ ਫੁੱਲ ਟਾਈਮ ਵਰਕ ਪਰਮਿਟ ਸੋ ਸਟੂਡੈਂਟਸ ਜਿਹੜੇ ਵੀ ਸਟੂਡੈਂਟਸ ਕਹਿ ਰਹੇ ਸੀਗੇ ਕਿ ਸਪਾਊਸ ਬੰਦ ਹੋ ਗਿਆ ਸਪਾਊਸ ਦੀਆਂ ਆਪਸ਼ਨਸ ਯੂਕੇ ਦੀ ਸਖਤੀ ਤੋਂ ਬਾਅਦ ਬਹੁਤ ਘਟ ਗਈਆਂ ਸੀ ਉਹਨਾਂ ਵਾਸਤੇ ਇੱਕ ਨਵੀਂ ਆਪਸ਼ਨ ਹੈ ਫਰਦਰ ਡिटेल ਇਨਫਰਮੇਸ਼ਨ ਤੁਸੀਂ ਨੈਟ ਤੋਂ ਵੀ ਚੈੱਕ ਕਰ ਸਕਦੇ ਹੋ ਕੋਈ ਵੀ ਹੋਰ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ